ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਲਾਧੂ ਭਾਨੇ ਦੇ ਰਹਿਣ ਵਾਲੇ ਬਰਿੰਦਰ ਸਿੰਘ ਆਸਟ੍ਰੇਲੀਆ ਦੇ ਮੈਲਬੌਰਨ ਸ਼ਹਿਰ ਦੇ ਵਿੱਚ ਰਹਿੰਦੇ ਨੇ। ਉੱਥੇ ਉਹਨਾਂ ਨੇ ਹਾਈ ਰਾਈਜ਼ ਬਿਲਡਿੰਗਸ ਦੀ ਸਫਾਈ ਦਾ ਕੰਮ ਕਾਫੀ ਸਕਿੱਲਫੁਲ ਤਰੀਕੇ ਦੇ ਨਾਲ ਸਾਂਭਿਆ ਹੋਇਆ ਹੈ। ਉੱਚੀਆਂ ਉੱਚੀਆਂ ਬਿਲਡਿੰਗਸ ਦੇ ਵਿੱਚ ਸਫਾਈ ਦਾ ਕੰਮ ਤਾਂ ਬੜਾ ਔਖਾ ਹੈ, ਪਰ ਉਹ ਫਿਰ ਵੀ ਵਾਹਿਗੁਰੂ ਵਾਹਿਗੁਰੂ ਕਰਦੇ ਇਸ ਕੰਮ ਨੂੰ ਸਫਲਤਾਪੂਰਵਕ ਨੇਪਰੇ ਚਾੜ੍ਹਦੇ ਰਹਿੰਦੇ ਨੇ। ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਵੇਲੇ ਕਿਸਾਨਾਂ ਦੀ ਬਾਂਹ ਫੜਨੀ ਹੋਵੇ ਜਾਂ ਫਿਰ ਹੜ੍ਹਾਂ ਦੇ ਵੇਲੇ ਆਪਦੇ ਪਿੰਡ ਵਾਸੀਆਂ ਦੀ ਮਦਦ ਕਰਨੀ ਹੋਵੇ, ਲੋੜਵੰਦ ਪਰਿਵਾਰਾਂ ਦਾ ਸਾਥ ਦੇਣਾ ਹੋਵੇ ਜਾਂ ਫਿਰ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦਾ ਵਿਆਹ ਕਰਵਾਉਣਾ ਹੋਵੇ, ਬਰਿੰਦਰ ਸਿੰਘ ਕਦੇ ਵੀ ਪਿੱਛੇ ਨਹੀਂ ਹਟਦੇ। ਮੈਲਬੌਰਨ ਦੇ ਵਿੱਚ ਪੰਜਾਬੀ ਵਿਰਾਸਤ ਨਾਮਕ ਉਹਨਾਂ ਦਾ ਇੱਕ ਕਾਰੋਬਾਰ ਵੀ ਚੱਲਦਾ ਹੈ। ਪੰਜਾਬੀਅਤ ਅਤੇ ਸਿੱਖ ਧਰਮ ਦੇ ਨਾਲ ਜੁੜੇ ਸਮਾਨ ਦਾ ਕਾਰੋਬਾਰ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ ਔਰ ਉਹ ਹਰ ਸਾਲ ਦਸਵੰਧ ਪਾਉਣਾ ਨਹੀਂ ਭੁੱਲਦੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਫਿਰ ਤੋਂ ਉਹਨਾਂ ਨੇ ਆਪਣੇ ਪਿੰਡ ਦੇ ਵਿੱਚ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦਾ ਵਿਆਹ ਕਰਵਾਉਣ ਦਾ ਕਾਰਜ ਨੇਪਰੇ ਚਾੜ੍ਹਿਆ ਹੈ। ਇਸ ਵਿਆਹ ਕਾਰਜ ਦੇ ਵਿੱਚ ਹੋਰ ਵੀ NRI ਭਰਾਵਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ। ਬਰਿੰਦਰ ਸਿੰਘ ਦੇ ਵੱਲੋਂ ਕਰਵਾਏ ਗਏ ਇਸ ਸਮਾਗਮ ਦੇ ਵਿੱਚ ਵੱਡੀਆਂ ਵੱਡੀਆਂ ਪੰਥ ਪ੍ਰਸਿੱਧ ਸ਼ਖਸੀਅਤਾਂ ਪਹੁੰਚੀਆਂ, ਵੱਡੇ ਵੱਡੇ ਪੁਲਿਸ ਅਫਸਰ ਪਹੁੰਚੇ ਅਤੇ ਪ੍ਰਸਿੱਧ ਅਤੇ ਬੇਬਾਕ ਪੱਤਰਕਾਰ Simranjotsinghmakkar ਵੀ ਉਚੇਚੇ ਤੌਰ ਦੇ ਉੱਤੇ ਪਹੁੰਚੇ ਹੋਏ ਸੀ। ਇਸ ਮੌਕੇ 10 ਕੁੜੀਆਂ ਦੇ ਵਿਆਹ ਕਰਵਾਏ ਗਏ, ਪੰਜ ਪੰਜ ਕਰਕੇ ਕੁੜੀਆਂ ਦੇ ਲਾਵਾਂ ਫੇਰੇ ਕਰਵਾਏ ਗਏ। ਕੁੜੀਆਂ ਬਹੁਤ ਖੂਬਸੂਰਤ ਸਜੀਆਂ ਹੋਈਆਂ ਸੀ ਔਰ ਇਸ ਸਮਾਗਮ ਦੇ ਵਿੱਚ ਵੱਡਾ ਇਕੱਠ ਵੀ ਵੇਖਣ ਵਾਲਾ ਸੀ। ਇਹ ਵਿਆਹ ਕੋਈ ਆਮ ਵਿਆਹ ਨਹੀਂ ਸੀ, ਬਿਲਕੁਲ ਉਸੇ ਤਰ੍ਹਾਂ ਦਾ ਵਿਆਹ ਸੀ ਜਿਸ ਤਰ੍ਹਾਂ ਇੱਕ ਕੁੜੀ ਦਾ ਸੁਪਨਾ ਹੁੰਦਾ ਹੈ, ਜਿਸ ਤਰ੍ਹਾਂ ਇੱਕ ਮੁੰਡੇ ਦਾ ਸੁਪਨਾ ਹੁੰਦਾ ਹੈ, ਜੋ ਮਾਂ-ਬਾਪ ਦਾ ਸੁਪਨਾ ਹੁੰਦਾ ਹੈ ਕਿ ਅਸੀਂ ਆਪਣੇ ਧੀ ਪੁੱਤ ਦਾ ਵਿਆਹ ਇਸ ਵੱਡੇ ਪੱਧਰ ਦੇ ਉੱਤੇ ਕਰਨਾ ਚਾਹੁੰਦੇ ਹਾਂ, ਤਾਂ ਵਿਆਹ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਜਾਂ ਕਸਰ ਨਹੀਂ ਸੀ ਛੱਡੀ ਗਈ। ਗੁਰੂ ਮਹਾਰਾਜ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਨੰਦ ਕਾਰਜ ਕਰਵਾਏ ਗਏ। ਇੱਥੇ ਹੀ ਮਹਾਂਪੁਰਖ ਵੀ ਪਹੁੰਚੇ ਹੋਏ ਸੀ। ਸੋ ਬਾਬਾ ਸੁੱਖਾ ਸਿੰਘ ਹਰਾ ਨੇ ਜੋੜਿਆਂ ਨੂੰ ਅਸ਼ੀਰਵਾਦ ਵੀ ਦਿੱਤਾ। ਇੱਥੇ ਹੀ ਬਸ ਨਹੀਂ, ਵੱਡੇ ਵੱਡੇ ਪੁਲਿਸ ਅਫਸਰ ਪਹੁੰਚੇ, ਉਹਨਾਂ ਨੇ ਵੀ ਜੋੜਿਆਂ ਨੂੰ ਅਸ਼ੀਰਵਾਦ ਦਿੱਤਾ ਅਤੇ ਸ਼ਗਨ ਦਿੱਤਾ। ਜਿੰਨੀ ਕਿਸੇ ਦੀ ਸਮਰੱਥਾ ਸੀ, ਹਰ ਕਿਸੇ ਨੇ ਆਪਣੀ ਸਮਰੱਥਾ ਦੇ ਮੁਤਾਬਿਕ ਇਹਨਾਂ ਜੋੜਿਆਂ ਨੂੰ ਸ਼ਗਨ ਦਿੱਤਾ। ਵੱਡੀ ਗਿਣਤੀ ਦੇ ਵਿੱਚ ਲੋਕ ਆਏ ਹੋਏ ਸੀ ਔਰ ਵਿਆਹ ਦਾ ਸਮਾਗਮ ਕਾਫੀ ਖੂਬਸੂਰਤ ਤਰੀਕੇ ਦੇ ਨਾਲ ਸੰਪੰਨ ਕੀਤਾ ਗਿਆ। ਪਿੰਡ ਦੇ ਵਿੱਚ ਟੈਂਟ ਲਗਾਇਆ ਹੋਇਆ ਸੀ। ਟੈਂਟ ਦੇ ਵਿੱਚ ਜਿੱਥੇ ਵਿਆਹੇ ਹੋਏ ਜੋੜੇ ਬੈਠੇ ਹੋਏ ਸੀ, ਉੱਥੇ ਹੀ ਸੰਗਤਾਂ ਵੀ ਬੈਠੀਆਂ ਹੋਈਆਂ ਸੀ ਔਰ ਸਾਰੇ ਹੀ ਸਜ ਧਜ ਕੇ ਆਏ ਹੋਏ ਸੀ। ਬਰਿੰਦਰ ਸਿੰਘ ਹਰਾ ਨੇ ਇੱਥੇ ਸੰਗਤਾਂ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਵੀ ਸਾਂਝੀਆਂ ਕੀਤੀਆਂ ਤੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਹਰ ਸਾਲ ਉਹ ਇਸੇ ਹੀ ਤਰੀਕੇ ਨਾਲ ਦਸਵੰਧ ਇਹਨਾਂ ਪਰਿਵਾਰਾਂ ਦੇ ਲੇਖੇ ਲਾਉਂਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਮੱਕੜ ਵੀਰ ਜੀ ਦਾ, ਜੋ ਕਿ ਹਰ ਵਾਰ ਦੀ ਤਰ੍ਹਾਂ ਸਾਡੇ ਕੋਲ ਪਹੁੰਚਦੇ ਨੇ, ਤੇ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਅੱਜ ਸਾਡੇ ਨਗਰ ਲਾਧੂ ਭਾਣੇ ਵਿਖੇ ਲੋੜਵੰਦ ਪਰਿਵਾਰਾਂ ਦੇ ਜਿਹੜੇ ਆਨੰਦ ਕਾਰਜ ਹੋਣ ਜਾ ਰਹੇ ਆ ਜੀ, ਨਾਲ ਹੀ ਸਮਾਗਮ ਜਿਹੜਾ ਚੱਲ ਰਿਹਾ ਜੀ, ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਉਹ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੀਆਂ ਨੇ।
ਸੋ ਬਹੁਤ ਸੋਹਣਾ ਇੱਕ ਮਾਹੌਲ ਬਣਿਆ ਹੋਇਆ ਜੀ। ਇਹ ਜਿਹੜੇ ਹਰ ਸਾਲ ਦੀ ਤਰ੍ਹਾਂ ਜਿਵੇਂ ਆਪਣਾ ਹੁੰਦਾ ਕਿ ਕੁਛ ਨਾ ਕੁਛ ਜਿਹੜਾ ਆਪਣਾ ਦਸਵੰਧ ਆ ਉਹ ਪਿੰਡ ਦੇ ਵਿੱਚ ਹੀ ਲਾਇਆ ਜਾਵੇ। ਨਗਰ ਦੇ ਵਿੱਚੋਂ ਬਹੁਤ ਸਾਰੇ ਨੌਜਵਾਨ ਬੀਬੀਆਂ ਭੈਣਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ 3 ਦਿਨ ਤੋਂ, ਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਇਹ ਚੀਜ਼ ਦੇਖ ਕੇ ਕਿ ਸਾਡਾ ਇੱਕ ਨਗਰ ਜਿਹੜਾ ਸੀ ਇੱਦਾਂ ਦਾ ਨਗਰ ਸੀਗਾ, ਅੱਜ ਤੋਂ ਪਹਿਲਾਂ 10 ਸਾਲ ਪਿੱਛੇ ਜਾਈਏ ਤਾਂ ਕਿ ਮਤਲਬ ਪਿਛੜਿਆ ਹੋਇਆ ਨਗਰ ਸੀਗਾ ਜੀ। ਬਟ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਆ ਕਿ ਨਗਰ ਦਾ ਕੋਈ ਵੀ ਇੱਦਾਂ ਦਾ ਬੱਚਾ ਜਾਂ ਕੋਈ ਇੱਦਾਂ ਦਾ ਵੀਰ ਭਰਾ ਭੈਣ ਨਹੀਂ ਆ ਜਿਹੜਾ ਸੇਵਾ ਨਹੀਂ ਕਰ ਰਿਹਾ ਇੱਥੇ। ਸੋ ਹਰ ਤਰ੍ਹਾਂ ਦੀ ਹਰ ਕਿਸਮ ਦੀ ਸੇਵਾ ਜਿਹੜੀ ਇੱਥੇ ਕੀਤੀ ਜਾ ਰਹੀ ਆ। ਜਿਨ੍ਹਾਂ ਕੋਲੇ ਦੁੱਧ ਸੀਗਾ, ਮੱਝਾਂ ਸੀਗੀਆਂ, ਉਹ ਦੁੱਧ ਪਹੁੰਚਾ ਰਹੇ ਨੇ। ਜਿਨ੍ਹਾਂ ਕੋਲੇ ਕਿਸੇ ਵੀ ਤਰ੍ਹਾਂ ਦੀ ਹੈਲਪ ਕਰ ਸਕਦੇ ਸੀਗੇ ਇਸ ਪ੍ਰੋਗਰਾਮ ਦੀ, ਉਹ ਸਾਰੇ ਕਰ ਰਹੇ ਆ। ਅੱਜ 10 ਜੋੜੇ ਜਿਹੜੇ ਆ ਜੀ ਉਹਨਾਂ ਦਾ ਆਨੰਦ ਕਾਰਜ ਇੱਥੇ ਹੋਣ ਜਾ ਰਿਹਾ ਜੀ। ਹਾਂਜੀ, ਤੇ ਨਾਲ ਹੀ ਸਮਾਗਮ ਹੈ ਜੀ। ਕੋਸ਼ਿਸ਼ ਇਹੀ ਸੀਗੀ ਕਿ ਉਹਨਾਂ ਨੂੰ ਜਿਵੇਂ ਘਰੇਲੂ ਚੀਜ਼ਾਂ ਜਿਹੜੀਆਂ ਲੋੜੀਂਦੀਆਂ ਹੁੰਦੀਆਂ ਨੇ ਉਹ ਹਰ ਇੱਕ ਚੀਜ਼ ਜਿਹੜੀ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਜਾਵੇ। ਮੈਨੂੰ ਲੱਗਦਾ ਕਿ ਕੋਈ ਚੀਜ਼ ਬਚੀ ਨਹੀਂ ਆ, ਈਵਨ ਗੀਜ਼ਰ ਤੱਕ ਜਿਹੜੇ ਆ, ਪ੍ਰੈਸਾਂ ਤੱਕ, ਬੈੱਡ ਸ਼ੀਟਾਂ ਤੱਕ ਆਪਾਂ ਪ੍ਰੋਵਾਈਡ ਕਰਵਾਈਆਂ ਨੇ ਕਿ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਕੋਈ ਇੱਦਾਂ ਦੀ ਜਿਹੜੀ ਆ ਚੀਜ਼ ਮਹਿਸੂਸ ਨਾ ਹੋਵੇ ਕਿ ਸਾਨੂੰ ਆਹ ਚੀਜ਼ ਦੀ ਕਮੀ ਰਹਿ ਗਈ ਹੈ ਜੀ। ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਉਹ ਪਹੁੰਚ ਰਹੇ ਨੇ, ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਤੇ ਬਾਕੀ ਪ੍ਰਸ਼ਾਸਨ ਆਇਆ ਹੋਇਆ ਜੀ, ਤੇ ਹੋਰ ਵੀ ਬਹੁਤ ਸਾਰੇ ਸੱਜਣ ਨੇ। ਮੈਨੂੰ ਲੱਗਦਾ ਨਾਮ ਲੈਣ ਲੱਗੇ ਤੇ ਬਹੁਤ ਟਾਈਮ ਲੱਗ ਜਾਣਾ ਜੀ। ਸੋ ਕਾਫੀ ਸੱਜਣ ਇੱਥੇ ਪਹੁੰਚ ਰਹੇ। ਸਾਡੇ DC ਸਾਹਿਬ ਨੇ, ਉਹਨਾਂ ਦਾ ਬਹੁਤ ਸਹਿਯੋਗ ਆ, SSP ਸਾਹਿਬ ਉਹ ਵੀ ਨਿੱਜੀ ਤੌਰ ਤੇ ਸਾਰੇ ਪਹੁੰਚ ਰਹੇ ਆ ਇੱਥੇ ਜੀ। ਤੇ ਬਾਕੀ ਆਪਾਂ ਚੱਲਦੇ ਹਾਂ ਜੀ, ਦਿਖਾਉਂਦੇ ਮਾਹੌਲ ਤੁਹਾਨੂੰ, ਬਹੁਤ ਸੋਹਣਾ ਬਣਿਆ ਹੋਇਆ ਜੀ।
ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨੇ ਤਾਂ ਫਿਰ ਮਾਂ-ਬਾਪ ਆਪਣੀਆਂ ਧੀਆਂ ਨੂੰ ਗਿਫਟ ਦਿੰਦੇ ਨੇ। ਉਸ ਨੂੰ ਕਈ ਵਾਰ ਲੋਕ ਦਾਜ ਵੀ ਕਹਿ ਦਿੰਦੇ ਨੇ, ਪਰ ਮਾਂ-ਬਾਪ ਕਹਿੰਦੇ ਨੇ ਕਿ ਅਸੀਂ ਆਪਣੀਆਂ ਧੀਆਂ ਨੂੰ ਲੋੜ ਦਾ, ਜ਼ਰੂਰਤ ਦਾ ਉਹ ਸਮਾਨ ਦਿੱਤਾ ਹੈ ਜਿਨ੍ਹਾਂ ਦੀ ਉਹਨਾਂ ਨੂੰ ਲੋੜ ਹੈ। ਬਿਲਕੁਲ ਉਸੇ ਹੀ ਤਰੀਕੇ ਦੇ ਨਾਲ ਬਰਿੰਦਰ ਸਿੰਘ ਹਰਾਂ ਨੇ ਵੀ ਇਹਨਾਂ 10 ਕੁੜੀਆਂ ਨੂੰ ਲੋੜ ਦਾ ਉਹ ਸਮਾਨ ਦਿੱਤਾ ਜਿਨ੍ਹਾਂ ਦੀ ਉਹਨਾਂ ਨੂੰ ਜ਼ਰੂਰਤ ਹੋ ਸਕਦੀ ਹੈ। ਛੋਟੇ ਤੋਂ ਲੈ ਕੇ ਵੱਡੀ ਚੀਜ਼ ਤੱਕ ਇਹਨਾਂ ਕੁੜੀਆਂ ਨੂੰ ਦਿੱਤੀ ਗਈ, ਭਾਵੇਂ ਉਹ ਬੈੱਡ ਸੀ, ਬੈੱਡ ਸ਼ੀਟ ਸੀ, ਸੋਫਾ ਸੀ, ਟੇਬਲ ਕੁਰਸੀਆਂ ਸੀ, ਗੀਜ਼ਰ, ਪ੍ਰੈਸ, ਅਲਮਾਰੀ, ਹਰ ਇੱਕ ਚੀਜ਼ ਇਹਨਾਂ ਕੁੜੀਆਂ ਨੂੰ ਦਾਜ ਦੇ ਵਿੱਚ ਜਾਂ ਬਤੌਰ ਗਿਫਟ ਦਿੱਤੀ ਗਈ ਤਾਂ ਜੋ ਉਹਨਾਂ ਨੂੰ ਮਹਿਸੂਸ ਨਾ ਹੋਵੇ ਕਿ ਜੇ ਉਹਨਾਂ ਦੇ ਮਾਪੇ ਹੁੰਦੇ ਤਾਂ ਸ਼ਾਇਦ ਕੁਝ ਵੱਡਾ ਕਰਦੇ। ਬਰਿੰਦਰ ਸਿੰਘ ਨੇ ਇੱਕ ਭਰਾ ਹੋਣ ਦਾ, ਇੱਕ ਮਾਂ-ਬਾਪ ਹੋਣ ਦਾ ਫਰਜ਼ ਬਖੂਬੀ ਅਦਾ ਕੀਤਾ ਤੇ ਇਸੇ ਹੀ ਫਰਜ਼ ਨੂੰ ਅਦਾ ਕਰਨ ਦੇ ਵਿੱਚ ਬਾਕੀ NRI ਵੀਰਾਂ ਨੇ ਵੀ ਬਰਿੰਦਰ ਸਿੰਘ ਦਾ ਬਹੁਤ ਸਾਥ ਦਿੱਤਾ। ਇਸ ਮੌਕੇ ਦੇ ਉੱਤੇ ਆਏ ਹੋਏ ਪੰਥ ਪ੍ਰਸਿੱਧ ਸ਼ਖਸੀਅਤਾਂ, ਵੱਡੇ ਵੱਡੇ ਅਫਸਰਾਂ ਨੂੰ, ਗੈਸਟਸ ਨੂੰ ਸਨਮਾਨਿਤ ਵੀ ਕੀਤਾ ਗਿਆ ਤੇ ਉੱਥੇ ਹੀ Simranjotsinghmakkar ਹਰਾਂ ਨੂੰ ਵੀ ਉਚੇਚੇ ਤੌਰ ਦੇ ਉੱਤੇ ਸਨਮਾਨਿਤ ਕੀਤਾ ਗਿਆ। ਉਹਨਾਂ ਦੀ ਬੇਬਾਕ ਪੱਤਰਕਾਰੀ, ਉਹਨਾਂ ਦਾ ਸਵਾਲ ਜਵਾਬ ਕਰਨ ਦਾ ਤਰੀਕਾ, ਉਹਨਾਂ ਦਾ ਬੋਲਡ ਅੰਦਾਜ਼ ਕਾਫੀ ਸਰਾਹਿਆ ਗਿਆ ਤੇ ਇਸੇ ਕਰਕੇ ਹੀ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਅਤੇ ਉਹਨਾਂ ਨੂੰ ਦੁਆਵਾਂ ਵੀ ਦਿੱਤੀਆਂ ਗਈਆਂ।
ਸਰਦਾਰ ਸਿਮਰਨਜੋਤ ਸਿੰਘ ਜੀ ਮੱਕੜ ਸਾਹਿਬ, ਜਿਹੜੇ ਬੜੇ ਬੇਬਾਕ ਪੱਤਰਕਾਰ ਨੇ। ਬੇਬਾਕ ਦਾ ਮਤਲਬ ਭਲਾ ਕੀ ਹੁੰਦਾ? ਜਿਹੜਾ ਬਿਲਕੁਲ ਸੱਚ ਦੇ ਨੇੜੇ ਹੋਵੇ। ਇਹ ਉਹ ਨਹੀਂ ਕਿ ਜਿਨ੍ਹਾਂ ਨੂੰ ਵਿਊ ਚਾਹੀਦੇ ਨੇ, ਇਹ ਉਹ ਨੇ ਜਿਹੜੇ ਬਿਲਕੁਲ ਤਹਿ ਤੱਕ ਜਾਂਦੇ ਨੇ। ਤੇ ਮੱਕੜ ਸਾਹਿਬ ਪਿਛਲੀ ਵਾਰੀ ਵੀ ਸਮੁੱਚੀ ਟੀਮ ਦੇ ਨਾਲ ਆਏ ਸਨ। ਇਸ ਵਾਰ ਵੀ ਉਹ ਵੀਰ ਬਰਿੰਦਰ ਸਿੰਘ NRI ਵੀਰਾਂ ਦੇ ਸੱਦੇ ਤੇ ਨਗਰ ਲਾਧੂ ਭਾਣੇ ਦੀ ਸੰਗਤ ਦੇ ਬੁਲਾਵੇ ਤੇ ਇੱਥੇ ਪਹੁੰਚੇ ਨੇ। ਬਾਬਾ ਜੀ ਵੱਲੋਂ ਸਰਦਾਰ ਮੱਕੜ ਸਾਹਿਬ ਦਾ ਸਨਮਾਨ ਹੋ ਰਿਹਾ। ਆਓ ਬੜੇ ਪਿਆਰ ਦੇ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਰਾਂ, ਜੀਪਾਂ ਤੇ ਬੁਲਟ ਦੇ ਸ਼ੌਕੀਨ ਬਰਿੰਦਰ ਸਿੰਘ ਇਹ ਸਾਰਾ ਕੁਝ ਮੈਲਬਰਨ ਲੈ ਕੇ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਸਾਂਭਿਆ ਵੀ। ਤੇ ਹੁਣ ਬਰਿੰਦਰ ਸਿੰਘ ਨੇ ਇੱਕ ਅਜਿਹਾ ਟਰੈਕਟਰ ਤਿਆਰ ਕਰਾਇਆ ਹੈ ਜਿਹਦੇ ਵਿੱਚ ਟੀਵੀ ਵੀ ਲੱਗਾ ਹੋਇਆ ਹੈ ਔਰ ਉਸੇ ਹੀ ਟਰੈਕਟਰ ਨੂੰ 911 ਨੂੰ ਹੁਣ ਉਹ ਮੈਲਬਰਨ ਲੈ ਕੇ ਜਾਣਗੇ। ਉਸ ਬਾਰੇ ਵੀ ਉਹਨਾਂ ਨੇ ਉਚੇਚੇ ਤੌਰ ਦੇ ਉੱਤੇ ਜ਼ਿਕਰ ਕੀਤਾ ਕਿ ਉਹ ਪੰਜਾਬ ਦਾ ਵਿਰਸਾ ਮੈਲਬਰਨ ਜਾ ਕੇ ਵੀ ਸਾਂਭ ਕੇ ਰੱਖਣਗੇ। ਜੋ ਇੱਕ ਪੰਜਾਬੀ ਦੇ ਸ਼ੌਂਕ ਹੁੰਦੇ ਨੇ, ਜੋ ਇੱਕ ਪੰਜਾਬ ਦੇ ਵਿੱਚ ਰਹਿਣ ਵਾਲੇ ਵਾਸੀ ਦੇ ਸ਼ੌਂਕ ਹੁੰਦੇ ਨੇ, ਉਹਨਾਂ ਸ਼ੌਂਕਾਂ ਨੂੰ ਉਹ ਅੱਜ ਵੀ ਪੂਰਾ ਕਰ ਰਹੇ ਨੇ, ਭਾਵੇਂ ਵਿਦੇਸ਼ 'ਚ ਰਹਿ ਕੇ ਹੀ। ਸੋ ਇਹਨਾਂ ਜ਼ਰੂਰਤਮੰਦ ਧੀਆਂ ਦੇ ਵਿਆਹ ਕਰਵਾਉਣ ਦੀ ਹਰ ਪਾਸੇ ਬੜੀ ਹੀ ਸਰਾਹਨਾ ਕੀਤੀ ਜਾ ਰਹੀ ਹੈ। ਇੱਥੇ ਹਰ ਕਿਸੇ ਦੇ ਵੱਲੋਂ ਆਪਣਾ ਪੁੱਜਦਾ ਸਰਦਾ ਯੋਗਦਾਨ ਵੀ ਪਾਇਆ ਗਿਆ ਤੇ ਇਹਨਾਂ ਧੀਆਂ ਨੂੰ ਆਸ਼ੀਰਵਾਦ ਵੀ ਦਿੱਤਾ ਗਿਆ ਅਤੇ ਲੰਮੀ ਉਮਰ ਤੇ ਇਹਨਾਂ ਦੇ ਲੰਮੇ ਸਮੇਂ ਤੱਕ ਦੇ ਵਿਆਹੁਤਾ ਜੀਵਨ ਵਾਸਤੇ ਦੁਆਵਾਂ ਵੀ ਦਿੱਤੀਆਂ ਗਈਆਂ।